ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ Harsimrat Badal ਨੇ ਵਧਾਈ ਦਿੱਤੀ ਹੈ। ਮੂਸੇਵਾਲਾ ਦੇ ਮਾਤਾ ਨੇ ਇੱਕ ਬੇਟੇ ਨੂੰ ਜਨਮ ਦਿੱਤਾ ਹੈ। ਨਤੀਜਾ ਪਰਿਵਾਰ 'ਚ ਖੁਸ਼ੀਆਂ ਨੇ ਮੁੜ ਦਸਤਕ ਦਿੱਤੀ ਹੈ। ਇਸ ਦੌਰਾਨ ਮੂਸੇਵਾਲਾ ਦੇ ਕਤਲ ਨੂੰ ਲੈ ਕੇ Harsimrat Badal ਨੇ ਮਾਨ ਸਰਕਾਰ ਨੂੰ ਵੀ ਕੋਸਿਆ, ਕਿਹਾ ਕਿ ਸਰਕਾਰ ਇਨਸਾਫ ਦੇਣ 'ਚ ਫੇਲ ਸਾਬਤ ਹੋਈ ਹੈ। ਮੰਗ ਕੀਤੀ ਕਿ ਇਸ ਕਤਲਕਾਂਡ 'ਚ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ।
ਹਾਂਜੀ, ਦੇਖੋ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਰੱਬ ਦੇ ਘਰ 'ਚ ਦੇਰ ਹੋ ਸਕਦਾ, ਅੰਧੇਰ ਨਹੀਂ। ਅੱਜ ਉਹ ਆਪਣੇ ਇਨਸਾਫ ਵਾਸਤੇ ਭਾਵੇਂ 2 ਸਾਲ ਹੋ ਗਏ, ਬਹੁਤ ਵੱਡਾ ਦੁੱਖ ਉਹਨਾਂ ਦੇ ਪਰਿਵਾਰ 'ਚ ਆਇਆ ਤੇ ਅਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਲੇਕਿਨ ਉਸ ਦੁੱਖ ਨੂੰ ਘਟਾਉਣ ਵਾਸਤੇ ਅੱਜ ਇੱਕ ਵਾਰ ਫੇਰ ਉਹਨਾਂ ਦੇ ਪਰਿਵਾਰ 'ਚ ਇੱਕ ਬੱਚੇ ਦਾ ਜਨਮ ਹੋਇਆ। ਮੈਂ ਬਹੁਤ ਉਹਨਾਂ ਨੂੰ ਵਧਾਈਆਂ ਦਿੰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਦੀ ਜਿਹੜੀ ਦੁੱਖ ਦੀ ਨਬਜ਼ ਹੈ ਕਿ ਉਹਨਾਂ ਨੂੰ ਇਨਸਾਫ ਮਿਲੇ, ਇਹ ਇਨਸਾਫ ਵੀ ਉਹਨਾਂ ਨੂੰ ਜਲਦ ਦਿਲਾ ਦੇ। ਜਿਹੜੀ ਸਰਕਾਰਾਂ ਨੇ ਉਸ ਬੱਚੇ ਦੇ ਮੌਤ ਦੇ ਜ਼ਿੰਮੇਵਾਰ ਨੇ, ਉਹਨਾਂ ਸਰਕਾਰਾਂ ਨੂੰ ਆਪਣੇ ਕੀਤੇ ਦਾ ਪਛਤਾਵਾ ਹੋਏ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਉਹ ਸਜ਼ਾ ਜ਼ਰੂਰ ਜਲਦ ਤੋਂ ਜਲਦ ਦੇ।